ਅੱਜ ਸੁਪਨਿਆਂ ਦੇ ਘਰ ਤੋਂ ਇੱਕ ਅਰਥੀ ਉੱਠ ਰਹੀ ਆ। ਨੌਜਵਾਨ ਗੱਭਰੂ 25-26 ਸਾਲਾਂ ਦਾ ਸ਼ਿਵਮ ਘਰੋਂ ਨਿਕਲ ਗਿਆ ਸੀ। ਉਸ ਤੋਂ ਬਾਅਦ ਇੱਕ ਵਾਰ ਘਰੇ ਗਿਆ ਸੀ ਅੱਜ ਤੋਂ 6-7 ਸਾਲ ਪਹਿਲਾਂ, ਵਾਪਸ ਘਰ ਨਹੀਂ ਗਿਆ। ਏਡਜ਼ ਹੋ ਗਈ, ਕਾਲਾ ਪੀਲੀਆ ਹੋ ਗਿਆ, ਟੀਬੀ ਦੀ ਬਿਮਾਰੀ ਹੋ ਗਈ, ਕਿੰਨੀਆਂ ਹੀ ਬਿਮਾਰੀਆਂ ਨੇ ਘੇਰ ਲਿਆ ਤੇ ਬੱਚੇ ਦੇ ਕੀੜੇ ਪੈ ਗਏ ਸੀ ਲੱਤ ਦੇ ਵਿੱਚ ਵੀ, ਪੂਰੀਆਂ ਲੱਤਾਂ ਗਲੀਆਂ ਹੋਈਆਂ ਸੀ ਦੋਨੇ ਹੀ, ਔਰ ਬੈਕ ਸਾਈਡ ਤੇ ਪੱਟ ਟੁੱਟਿਆ ਹੋਇਆ ਸੀ ਤੇ ਹੱਡੀ ਵੀ ਬਾਹਰ ਨਿਕਲੀ ਹੋਈ ਸੀ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਘਰ ਤੋਂ ਇੱਕ ਅਰਥੀ ਉੱਠ ਰਹੀ ਆ। ਨੌਜਵਾਨ ਗੱਭਰੂ 25-26 ਸਾਲਾਂ ਦਾ ਸ਼ਿਵਮ। ਇਹ ਗੱਭਰੂ ਨੌਜਵਾਨ ਚਿੱਟੇ ਦੀ ਭੇਟ ਚੜ੍ਹ ਗਿਆ, ਨਸ਼ੇ ਦੀ ਭੇਟ ਚੜ੍ਹ ਗਿਆ। ਸਾਡੇ ਕੋਲੇ ਸਾਡੀ ਟੀਮ ਦੇ ਮੈਂਬਰ ਪ੍ਰਿੰਸ ਵੀਰ 4 ਤਰੀਕ ਨੂੰ ਇਸੇ ਮਹੀਨੇ ਦੀ ਨੂੰ 4/7/2025 ਨੂੰ ਲੈ ਕੇ ਆਏ ਸੀ। ਸਾਡੇ ਕੋਈ ਚੰਗੇ ਕਰਮ ਸੀ ਜਿਹੜੇ ਇਸ ਵੀਰ ਦੀ ਅਸੀਂ ਜਿਹੜੀ 5-7 ਦਿਨ ਸੇਵਾ ਕਰ ਸਕੇ, ਜਾਂ ਇਸ ਵੀਰ ਦੇ ਕੋਈ ਕਰਮ ਸੀ ਜਿਹੜੇ ਇਹਨੇ ਅਖੀਰਲੇ ਸਮੇਂ 'ਚ ਇੱਥੇ ਆ ਕੇ ਆਪਣੇ ਸਵਾਸਾਂ ਦੀ ਪੂੰਜੀ ਪੂਰੀ ਕਰਨੀ ਸੀ। ਸ਼ਿਵਮ ਦਾ ਪਰਿਵਾਰ ਮੁਜ਼ੱਫਰਨਗਰ ਯੂਪੀ ਤੋਂ ਆਇਆ। ਇਹਦੀਆਂ ਭੈਣਾਂ ਖੜੀਆਂ ਵਾ, ਇਹਦੇ ਜੀਜੇ ਖੜੇ ਆ, ਇਹਦੀ ਮੰਮੀ ਖੜੀ ਆ। ਇਹਨਾਂ ਨੇ ਦੱਸਿਆ ਵੀ ਬੱਚੇ 8 ਨੇ, ਭੈਣ ਕਹਿੰਦੀ ਮੇਰੇ 3 ਬੇਟੀਆਂ ਵਾਂ ਤੇ 5 ਬੇਟੇ ਆ, ਪਰ ਇਹ ਬੱਚਾ 15-16 ਸਾਲ ਦੀ ਉਮਰ 'ਚ ਘਰੋਂ ਨਿਕਲ ਗਿਆ ਸੀ। ਉਸ ਤੋਂ ਬਾਅਦ ਇੱਕ ਵਾਰ ਘਰੇ ਗਿਆ ਸੀ ਅੱਜ ਤੋਂ 6-7 ਸਾਲ ਪਹਿਲਾਂ, ਵਾਪਸ ਘਰ ਨਹੀਂ ਗਿਆ। ਸ਼੍ਰੀ ਅੰਮ੍ਰਿਤਸਰ ਸਾਹਿਬ ਗੁਰੂ ਰਾਮਦਾਸ ਮਹਾਰਾਜ ਦੇ ਨਗਰ 'ਚ ਉੱਥੇ ਰਹਿੰਦਾ ਸੀ ਬੱਚਾ। ਉੱਥੇ ਨਸ਼ੇੜੀਆਂ ਦੇ ਨਾਲ, ਟੋਲੇ ਦੇ ਨਾਲ ਇਹਦੀ ਸਾਂਝ ਸੀ, ਬਸ ਨਸ਼ੇ ਕਰਦਾ ਸੀ, ਟੀਕੇ ਲਾਉਂਦਾ ਸੀ ਤੇ ਉਹ ਟੀਕੇ ਲਾਉਂਦੇ ਲਾਉਂਦੇ ਨੂੰ ਏਡਜ਼ ਹੋ ਗਈ, ਕਾਲਾ ਪੀਲੀਆ ਹੋ ਗਿਆ, ਟੀਬੀ ਦੀ ਬਿਮਾਰੀ ਹੋ ਗਈ, ਕਿੰਨੀਆਂ ਹੀ ਬਿਮਾਰੀਆਂ ਨੇ ਘੇਰ ਲਿਆ। ਹੁਣ ਉੱਥੇ ਪਿਆ
ਟੀਬੀ ਵੀ ਥੀ।
ਤੜਫ ਰਿਹਾ ਸੀ, ਹੁਣ ਉੱਥੇ ਪਿਆ ਨਰਕ ਕੱਟ ਰਿਹਾ ਸੀ। ਕੋਈ ਸੰਗੀ ਸਾਥੀ ਨਹੀਂ, ਸੁੱਖ ਦੇ ਸਾਥੀ ਤਾਂ ਬਥੇਰੇ ਆ, ਦੁੱਖ 'ਚ ਕਿਹੜਾ ਖੜਦਾ ਭਾਈ ਨਾਲ। ਤੇ ਬੱਚੇ ਦੇ ਕੀੜੇ ਪੈ ਗਏ ਸੀ ਲੱਤ ਦੇ ਵਿੱਚ ਵੀ, ਪੂਰੀਆਂ ਲੱਤਾਂ ਗਲੀਆਂ ਹੋਈਆਂ ਸੀ ਦੋਨੇ ਹੀ, ਔਰ ਬੈਕ ਸਾਈਡ ਤੇ ਪੱਟ ਟੁੱਟਿਆ ਹੋਇਆ ਸੀ ਤੇ ਹੱਡੀ ਵੀ ਬਾਹਰ ਨਿਕਲੀ ਹੋਈ ਸੀ।
ਫਿਰ ਇਹਦਾ ਐਡਰੈਸ ਪਤਾ ਕੀਤਾ, ਇਹਨੇ ਦੱਸਿਆ ਘਰ ਵੀ ਮੈਂ ਮੁਜ਼ੱਫਰਨਗਰ ਦਾ। ਫਿਰ ਅਸੀਂ ਘਰ ਪਹੁੰਚ ਕੀਤੀ, ਫਿਰ ਇਹਨਾਂ ਦੇ ਪਰਿਵਾਰ ਨਾਲ ਗੱਲ ਹੋਈ, ਸੰਪਰਕ ਹੋਇਆ ਤੇ ਫਿਰ ਇਹਦੇ ਪਰਿਵਾਰਕ ਮੈਂਬਰ ਇਹਨੂੰ ਮਿਲਣ ਆਏ ਪਰਸੋਂ ਚੌਥੇ। ਇਹ ਮਿਲ ਕੇ ਗਏ। ਇਹ ਕਹਿੰਦੇ ਵੀ ਅਸੀਂ ਲਿਜਾ ਨਹੀਂ ਸਕਦੇ ਨਾਲ, ਵੀ ਅਸੀਂ ਤਾਂ ਮਿਲਣ ਨਹੀਂ ਆਉਣਾ ਸੀ। ਚਲੋ ਇਹ ਮਿਲ ਕੇ ਵਾਪਸ ਚਲੇ ਗਏ। ਇਹਨਾਂ ਨੂੰ ਦੱਸਿਆ ਸੀ ਵੀ ਸੀਰੀਅਸ ਆ, ਏਡਜ਼ ਕਰਕੇ ਤੇ ਕਾਲੇ ਪੀਲੀਏ ਕਰਕੇ, ਟੀਬੀ ਕਰਕੇ ਅੰਦਰੋਂ ਸਰੀਰ ਬਿਲਕੁਲ ਖਤਮ ਹੋ ਚੁੱਕਿਆ। ਤੇ ਉਸੇ ਰਾਤ ਹੀ ਜਿੱਦਣ ਇਹ ਮਿਲ ਕੇ ਗਏ ਆ, ਉਸੇ ਰਾਤ ਹੀ ਇਹ ਜ਼ਿਆਦਾ ਸੀਰੀਅਸ ਹੋ ਗਿਆ। ਆਈਸੀਯੂ 'ਚ ਦਾਖਲ ਕਰਤਾ, ਵੈਂਟੀਲੇਟਰ ਤੇ ਲੈ ਗਏ ਤੇ ਅੱਜ ਇਹ ਵੀਰ ਆਪਣੀ ਸਵਾਸਾਂ ਦੀ ਪੂੰਜੀ ਪੂਰਾ ਕਰਦੀ ਹੋਏ ਅਕਾਲ ਚਲਾਣਾ ਕਰ ਗਿਆ। ਕੱਲ ਰਾਤ ਹੀ, ਆਪ ਰਾਤ ਹੀ ਆਏ ਥੇ ਕੱਲ? ਕੱਲ ਰਾਤ ਇਹ ਫੇਰ ਦੁਬਾਰਾ ਆਏ ਸੀ, ਕਿਉਂਕਿ ਮਾਂ ਤਾਂ ਮਾਂ ਹੀ ਆ ਭਾਈ, ਜਿਹਨੇ ਆਪਣੀ ਕੁੱਖ 'ਚ ਰੱਖ ਕੇ 9 ਮਹੀਨੇ ਜਨਮ ਦਿੱਤਾ, ਫਿਰ ਉਹਨੂੰ ਪਾਲਿਆ, ਤੁਰਨਾ ਸਿਖਾਇਆ, ਬੋਲਣਾ ਸਿਖਾਇਆ। ਉਹਦਾ ਤਾਂ ਕਾਲਜਾ ਫਟਦਾ ਸੀ ਦੇਖ ਕੇ, ਇਹਦੀ ਹਾਲਤ ਸੁਣ ਕੇ। ਤੇ ਕੱਲ ਫਿਰ ਇਹ ਸਾਰਾ ਪਰਿਵਾਰ ਮਿਲਣ ਆਇਆ ਸੀਗਾ ਰਾਤ, ਪਰ ਇਹਨਾਂ ਨੂੰ ਨਹੀਂ ਸੀ ਪਤਾ ਵੀ ਇਹ ਉਹਦੇ ਇਸ ਹਾਲਾਤ ਦੇ ਵਿੱਚ ਦਰਸ਼ਨ ਕਰਨਗੇ। ਰਾਤ ਆਪ ਮਿਲੇ ਸੀ ਇਹਨੂੰ ਉਦੋਂ ਨਾ? ਆਪ ਨੂੰ ਪਹਿਚਾਣਾ ਸੀ ਆਪਕੋ ਰਾਤ?
परसों पहचान ली थी, मेरे से बात करी थी परसों जब आया।
ਰਾਤ?
नहीं, कल जब रात आई, कल नहीं पहचाना। उससे पहले पहचाना।
पहचाना नहीं।
इससे पहले हम दो आदमी आए थे, जब तो इन्होंने मेरे से बात करी, मम्मी मुझे पता था तू जरूर आवेगी, मेरी मम्मी के लिए पानी लाओ।
ਬਸ ਜਿਵੇਂ ਕਹਿ ਦਈਏ,
कहने लगे तुम पियोगे? मैं कहा, नहीं, मेरी मम्मी के लिए पानी लाओ। मुझे तू 2-3 दिन मेरे लिए रुक जा।
ਆਖਰੀ ਦਰਸ਼ਨ ਕਰਨੇ ਥੇ।
मैं कहा, भैया मैं कल आऊँ।
ਤੇ ਅੱਜ ਸ਼ਿਵਮ ਦੀ ਪਾਰਥਿਕ ਦੇਹ ਹੈ ਜਿਹੜੀ, ਇਹ ਪਰਿਵਾਰ ਆਪਣੇ ਨਾਲ ਲੈ ਕੇ ਚੱਲਿਆ। ਅਸੀਂ ਐਂਬੂਲੈਂਸ ਕਰਵਾਤੀ ਆ। ਧੰਨਵਾਦ ਆ ਨੋਨੇ ਵੀਰ ਹੁਣਾਂ ਦਾ, ਐਂਬੂਲੈਂਸ ਵਾਲਿਆਂ ਦਾ, ਸਾਡਿਆਂ ਦਾ, ਜਿਹੜੇ ਬੜੀ ਜੈਨੂਅਨ ਜਿਹੀ ਸੇਵਾ ਲੈਂਦੇ ਨੇ ਤੇ ਇਸ ਤਰ੍ਹਾਂ ਦੀਆਂ ਸੇਵਾਵਾਂ ਦੇ ਵਿੱਚ ਸਾਡੇ ਨਾਲ ਹਿੱਸਾ ਪਾਉਂਦੇ ਨੇ। ਅੱਜ ਹੁਣ ਸ਼ਿਵਮ ਦੀ ਇਹ ਪਾਰਥਿਕ ਦੇਹ ਇਹਦੇ ਪਿੰਡ ਮੁਜ਼ੱਫਰਪੁਰ ਯੂਪੀ ਦੇ ਵਿੱਚ, कौन सा गाँव है? ਤਿਤੋੜਾ ਗਾਉਂ। ਤੇ ਉੱਥੇ ਇਹਨਾਂ ਦੇ ਪਰਿਵਾਰ ਨੇ ਲੈ ਕੇ ਜਾਣਾ ਤੇ ਉੱਥੇ ਇਹਦਾ ਅੰਤਮ ਸੰਸਕਾਰ ਆ ਜਿਹੜਾ ਪਰਿਵਾਰ ਉੱਥੇ ਜਾ ਕੇ ਕਰੂਗਾ। ਤੇ ਤੁਸੀਂ ਵੀ ਸਾਰੇ ਅਰਦਾਸ ਕਰਿਓ ਇਸ ਬੱਚੇ ਵਾਸਤੇ, ਇਹਦੀ ਆਤਮਾ ਦੀ ਸ਼ਾਂਤੀ ਵਾਸਤੇ। ਤੇ ਇਸ ਤਰ੍ਹਾਂ ਦੇ ਬਹੁਤ ਸਾਰੇ ਬੱਚੇ ਨੇ ਜਿਹੜੇ ਅੱਜ ਸਾਡੇ ਪੰਜਾਬ ਦੇ ਵਿੱਚ ਨਸ਼ੇ ਦੀ ਭੇਟ, ਚਿੱਟੇ ਦੀ ਭੇਟ ਚੜ੍ਹੀ ਜਾਂਦੇ ਨੇ। ਤੁਸੀਂ ਸਾਡੇ ਸਟੇਸ਼ਨਾਂ ਤੇ ਜਾਓਗੇ, ਲੁਧਿਆਣੇ, ਫਿਰੋਜ਼ਪੁਰ, ਪਟਿਆਲਾ, ਜਲੰਧਰ, ਵੱਡੇ ਸਟੇਸ਼ਨਾਂ ਤੇ ਜਿਹੜੇ ਉਹਦੇ ਪਿੱਛੇ ਯਾਰਡ ਬਣੇ ਹੋਏ ਨੇ, ਉੱਥੇ ਇਦਾਂ ਦੇ ਟੋਲੇ ਦੇ ਟੋਲੇ ਬੈਠੇ ਨੇ ਮੁੰਡਿਆਂ ਦੇ, ਕੁੜੀਆਂ ਵੀ ਆ, ਤੇ ਉਹ ਬਸ ਸਾਰਾ ਦਿਨ ਟੀਕੇ ਲਾਉਣੇ, ਨਸ਼ੇ ਕਰਨੇ, ਭੰਗ ਪੀਣੀ, ਤੇ ਜਦੋਂ ਕੋਈ ਇਸ ਤਰ੍ਹਾਂ ਦੀ ਹਾਲਤ ਹੋ ਜਾਂਦੀ ਹੈ ਕਿਸੇ ਦੀ, ਉਹਨੂੰ ਛੱਡ ਕੇ ਭੱਜ ਜਾਂਦੇ ਨੇ ਜਾਂ ਉਹਨੂੰ ਥੋੜ੍ਹਾ ਬਹੁਤਾ ਦੂਰ ਨੇੜੇ ਸਾਈਡ ਤੇ ਰੱਖੇ ਆਉਂਦੇ ਨੇ ਚੱਕ ਕੇ। ਤੇ ਆਪਾਂ waheguru ਅੱਗੇ ਅਰਦਾਸ ਕਰੀਏ ਵੀ ਪੰਜਾਬ ਦੇ ਵਿੱਚ ਇਦਾਂ ਦੇ ਹਾਲਾਤ ਨਾ ਬਣਨ, ਕੋਈ ਐਸੀ ਹਵਾ ਵਗੇ, ਲੋਕ ਲਹਿਰ ਚੱਲੇ, ਇਸ ਨਸ਼ੇ ਵਰਗੀ ਨਾਮੁਰਾਦ ਬਿਮਾਰੀ ਜਿਹੜੀ ਪੰਜਾਬ ਦੇ ਨੌਜਵਾਨਾਂ ਨੂੰ ਖਾਈ ਜਾਂਦੀ ਆ, ਉਹਨੂੰ ਠੱਲ ਪਵੇ। ਤੇ ਪ੍ਰਿੰਸ ਵੀਰੇ ਹੁਣੀ ਸਾਡੇ ਕੋਲੇ ਲੈ ਕੇ ਆਏ ਸੀ ਇਸ ਵੀਰ ਨੂੰ ਗੁਰੂ ਰਾਮਦਾਸ ਮਹਾਰਾਜ ਦੇ ਘਰ ਤੋਂ, ਤੇ ਅੱਜ ਇਹ ਉਹਨਾਂ ਦੇ ਚਰਨਾਂ 'ਚ ਜਾ ਬਿਰਾਜਿਆ ਤੇ ਇਹ ਆਪਣੇ ਪਿੰਡ ਮਿੱਟੀ ਦੇ ਵਿੱਚ ਮਿੱਟੀ ਹੋਣ ਲਈ ਜਾ ਰਿਹਾ। ਕਰਿਓ ਅਰਦਾਸ ਇਸ ਵੀਰ ਦੀ ਆਤਮਾ ਦੀ ਸ਼ਾਂਤੀ ਵਾਸਤੇ, ਪਰਿਵਾਰ ਨੂੰ waheguru ਭਾਣਾ ਮੰਨਣ ਦਾ ਬਲ ਬਖਸ਼ੇ। Waheguru ਜੀ ਕਾ ਖਾਲਸਾ, waheguru ਜੀ ਕੀ
ਸਤਿਨਾਮ waheguru.
ਸਤਿਨਾਮ
waheguru, ਸਤਿਨਾਮ waheguru.
ये कागज है इसका, जो रास्ते में कोई पूछेगा तो ये पेपर दिखाना है आप लोगों ने, ठीक है। इसके ऊपर हमने सारा लिखा है, ईसीजी है जिसका डेथ का डिक्लेयर हुआ है इसमें, ठीक है। और ये इसका सामग्री है जो वहाँ पे लेके जाओगे, संस्कार करोगे तो तब ये वहाँ पे आप भर लेना इसको, ठीक है। इसका किराया भाड़ा गाड़ी का दे दिया हमने, 14,000 रुपये किराया था, ये हमने दे दिया। आपने कुछ नहीं देना वहाँ पे, आपको जहाँ जाना है वहाँ छोड़ के आएगा जी गाड़ी, ठीक है भाई।